ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ ਪਿਆਰਾ ਡਾਕਟਰ ਮਨਦੀਪ ਕੌਰ। ਆਪਾਂ ਦੋਸਤੋ ਜਲਦੀ ਪੈਰਾਨਾਰਮਲ ਦੇ ਉੱਪਰ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ YouTube ਦੇ ਉੱਪਰ। ਉਮੀਦ ਹੈ ਤੁਹਾਡਾ ਸਾਰਿਆਂ ਦਾ ਸਾਥ ਰਹੂਗਾ। ਹੁਣ ਪੈਰਾਨਾਰਮਲ ਇਵੈਂਟਸ ਜਾਂ ਪੈਰਾਨਾਰਮਲ ਚੀਜ਼ਾਂ ਹੁੰਦੀਆਂ ਕੀ ਨੇ? ਆਪਾਂ ਕਈ ਵਾਰੀ ਕਿਸੇ ਚੀਜ਼ ਨੂੰ ਕਰਾਮਾਤੀ, ਅਦਭੁਤ, ਦੈਵੀ, ਗੈਬੀ, ਰੱਬੀ ਸਮਝ ਲੈਂਦੇ ਹਾਂ, ਜਦ ਕਿ ਉਹ ਹੁੰਦੀ ਨਹੀਂ ਹੈ। ਉਹਦੇ ਪਿੱਛੇ ਕੋਈ ਨਾ ਕੋਈ ਵਿਗਿਆਨਿਕ ਕਾਰਨ ਹੁੰਦਾ ਜਾਂ ਵਿਗਿਆਨਿਕ ਪ੍ਰਯੋਗ ਹੁੰਦਾ। ਮੈਂ ਸ਼ੁਰੂਆਤ ਕਰੂੰਗਾ ਸਭ ਤੋਂ ਪਹਿਲਾਂ ਐਮਰੋਹੋਏ ਦੀ ਸੀਰੀਜ਼ ਦੇ ਨਾਲ। ਐਮਰੋਹੋਏ ਇੱਕ ਐਸਾ ਫਿਨੋਮਨਾ ਹੈ, ਐਸੀ ਚੀਜ਼ ਹੈ ਜਿਹਦੇ ਬਾਰੇ ਵਿਸ਼ਵ ਭਰ ਦੇ ਵਿੱਚ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਉਹ ਕੋਈ ਕਰਾਮਾਤੀ ਚੀਜ਼ ਨਹੀਂ ਹੈ, ਉਹ ਇੱਕ ਮਾੜੇ ਸਾਇੰਟੀਫਿਕ ਪ੍ਰਯੋਗ ਦਾ ਨਤੀਜਾ ਹੈ। ਕੀ ਹੋਇਆ ਕਿ ਜੈਨੇਟਿਕ ਮੋਡੀਫਿਕੇਸ਼ਨ ਜਿਹਨੂੰ ਕਹਿੰਦੇ ਆ, ਵੀ ਕਿਸੇ ਜਾਨਵਰ ਦੇ ਵਿੱਚ ਵਿਗਿਆਨਿਕ ਪ੍ਰਯੋਗਾਂ ਰਾਹੀਂ ਕੋਈ ਚੇਂਜ ਕਰਨ ਦੀ ਕੋਸ਼ਿਸ਼ ਕਰਨੀ ਕਿਸੇ ਪਾਗਲ ਸਨਕੀ ਵਿਗਿਆਨਿਕ ਦੁਆਰਾ, ਉਹ ਇਸ ਤਰ੍ਹਾਂ ਦੀ ਹੈ। ਉਹਨੂੰ ਕਹਿੰਦੇ ਨੇ ਐਮਰੋਹੋਏ। ਤੁਸੀਂ ਥੋੜ੍ਹਾ ਬਹੁਤ ਇਹਦੇ ਤੇ ਰਿਸਰਚ ਜ਼ਰੂਰ ਕਰਿਓ ਤਾਂ ਕਿ ਸਮਝ ਸਕੋ ਵੀ ਪੈਰਾਨਾਰਮਲ ਚੀਜ਼ਾਂ ਕੀ ਹੁੰਦੀਆਂ ਨੇ। ਉਹਨੂੰ ਅੱਜ ਦੀ ਤਰੀਕ 'ਚ ਲੋਕ ਨਾ ਕੋਈ ਰੱਬੀ ਹਸਤੀ ਸਮਝ ਕੇ ਪੂਜਣ ਤੱਕ ਲੱਗ ਪਏ, ਜਦ ਕਿ ਉਹ ਐਕਚੁਅਲ ਦੇ ਵਿੱਚ ਹੈ ਕੀ ਕਿ ਉਹ ਪੁੱਠਾ ਸਿੱਧਾ ਸਾਇੰਟੀਫਿਕ ਪ੍ਰਯੋਗ ਹੈ। ਉਹਨੂੰ ਕਹਿੰਦੇ ਨੇ ਐਮਰੋਹੋਏ। ਥਾਈਲੈਂਡ ਦਾ ਇਹ ਵਰਡ ਹੈ ਤੇ ਉਹਦੇ ਸਪੈਲਿੰਗ ਕੀ ਨੇ? MROHOJ। ਕਿਉਂਕਿ ਹੈਂਸੀ ਕਰੋਨੇ ਦੇ ਜਿਵੇਂ ਸੀਗਾ ਕ੍ਰਿਕਟ ਪਲੇਅਰ, ਉਹਦੇ 'ਚ ਨਾਮ ਦੇ ਵਿੱਚ J ਜਿਹੜਾ ਹੈਗਾ H ਦਾ ਕੰਮ ਕਰਦਾ ਸੀਗਾ, ਇੱਥੇ ਵੀ H ਦਾ ਕੰਮ ਕਰਦਾ। ਇਹ ਆ ਤੁਸੀਂ ਦੇਖ ਸਕਦੇ ਹੋ ਐਮਰੋਹੋਏ, MROHOJ ਇਹਨੂੰ ਕਹਿੰਦੇ ਨੇ। ਤੇ ਜ਼ਰੂਰ ਰਿਸਰਚ ਕਰਿਓ, ਥੋੜ੍ਹੀ ਬਹੁਤ ਦੇਖਿਓ ਕੀ ਹੋਇਆ। ਓਂਟਾਰੀਓ ਦੇ ਵਿੱਚ ਨਾ ਚਾਰ ਬੱਚੇ ਜਿਹੜੇ ਨੇ ਗਾਇਬ ਹੋ ਗਏ। ਬੱਚੇ ਮਤਲਬ ਬਹੁਤੇ ਛੋਟੇ ਨਹੀਂ, ਤੁਹਾਡੇ ਵਰਗੇ ਜਵਾਨ ਗੱਭਰੂ। ਉਹਨਾਂ ਦੇ ਜਿਹੜੇ ਬੈਗ ਸੀਗੇ ਉਹ ਜੰਗਲ ਦੇ ਕਿਨਾਰੇ ਮਿਲੇ, ਉਹ ਜੰਗਲ ਦੇ ਵਿੱਚ ਚਲੇ ਗਏ। ਉਹਨਾਂ ਨੇ ਅਸਲ 'ਚ ਉਹ ਕਲਟ ਜੁਆਇਨ ਕਰ ਲਿਆ। ਉਹ ਕਲਟ ਕੀ ਹੈ ਕਿ ਉਸ ਜਾਨਵਰ ਨੂੰ ਰੱਬ ਵਾਂਗੂ ਪੂਜਣ ਲੱਗ ਪਏ ਲੋਕ। ਉਹ ਜਾਨਵਰ ਹੈ ਕੀ ਕਿ ਉਹ ਵੀਅਤਨਾਮ ਤੋਂ ਕਹਾਣੀ ਸ਼ੁਰੂ ਹੁੰਦੀ ਹੈ, ਜਦੋਂ ਅਮਰੀਕਾ ਤੇ ਵੀਅਤਨਾਮ ਦੀ ਆਪਸ 'ਚ ਵਾਰ ਚੱਲ ਰਹੀ ਸੀ। ਕਿਤੇ ਨਾ ਕਿਤੇ ਅਮਰੀਕਨ ਸੈਨਿਕ ਜਿਹੜੇ ਨੇ ਵੀਅਤਨਾਮੀ ਸੈਨਿਕਾਂ ਦੇ ਹੱਥੋਂ ਬਹੁਤੇ ਮਾਰੇ ਜਾਣ ਲੱਗ ਪਏ। ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਮਨੋਬਲ ਤੋੜਿਆ ਜਾਵੇ। ਉਹਦੇ ਲਈ ਉਹਨਾਂ ਨੇ ਕੀ ਕੀਤਾ, ਜਿਹੜੇ ਜ਼ਮੀਨ 'ਚੋਂ ਕੁਝ ਜਾਨਵਰ ਕੱਢੇ, ਕੀਟ ਪਤੰਗੇ, ਗੰਡੋਏ, ਸੱਪ, ਐਦਾਂ ਅਜੀਬੋ ਗਰੀਬ ਚੀਜ਼ਾਂ ਕੱਢੀਆਂ ਤੇ ਉਹਨਾਂ ਦੇ ਵਿੱਚ ਉਹਨਾਂ ਨੇ ਜੈਨੇਟਿਕਲੀ ਮੋਡੀਫਾਈ ਕਰਕੇ ਉਹਨਾਂ ਦੇ ਸਾਈਜ਼ ਵੱਡੇ ਕਰਤੇ ਵੀ ਇਹ ਜਾਨਵਰ ਕਦੇ ਨਾ ਕਦੇ ਵੀਅਤਨਾਮੀ ਆਰਮੀ ਦੇ ਸਾਹਮਣੇ ਆਉਣਗੇ ਤੇ ਉਹ ਖੌਫ ਨਾਲ ਡਰ ਕੇ ਉਹਨਾਂ ਦਾ ਤਾਂ ਹਾਰਟ ਫੇਲ ਹੋਣ ਵਾਲੇ ਹੋ ਜਾਣਗੇ, ਤਾਂ ਮਨੋਬਲ ਟੁੱਟ ਜਾਣਗੇ ਉਹਨਾਂ ਦੇ, ਜੰਗ ਹਾਰ ਜਾਣਗੇ ਉਹ। ਤਾਂ ਹੋਇਆ ਕੀ ਕਿ ਉਹ ਜਾਨਵਰ ਨਿਕਲਣ ਲੱਗ ਗਏ। ਹੌਲੀ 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 ਉਹਨਾਂ ਨੂੰ ਸਮਝ ਆਉਣ ਲੱਗ ਪਿਆ ਵੀਅਤਨਾਮੀਆਂ ਨੂੰ। ਉਹਨਾਂ ਨੇ ਈਵਨ ਪਾਲਣੇ ਸ਼ੁਰੂ ਕਰਤੇ ਉਹ ਜਾਨਵਰ ਵੀ ਇਹ ਤਾਂ ਵੱਡੇ ਸਾਈਜ਼ ਦੇ, ਉਹੀ ਆਮ ਜਾਨਵਰ ਹੀ ਨੇ ਪਰ ਸਾਈਜ਼ ਵੱਡਾ ਏ, ਪਾਲਣੇ ਸ਼ੁਰੂ ਕਰਤੇ। ਤਾਂ ਫਿਰ ਇਹਨਾਂ ਨੇ ਇੱਕ ਹੋਰ ਚੇਂਜ ਕੀਤੀ। ਇਹਨਾਂ ਨੇ ਕੀ ਕੀਤਾ, ਉਹ ਜਾਨਵਰਾਂ ਨੂੰ ਉਹਨਾਂ ਦੀ ਜੈਨੇਟਿਕ ਮੋਡੀਫਿਕੇਸ਼ਨ ਕਰਕੇ ਉਹਨਾਂ ਨੂੰ ਵਾਇਲੈਂਟ ਕਰਤਾ, ਯਾਨੀ ਉਹ ਮਾਰਨ ਲੱਗ ਗਏ ਤੇ ਬੰਦਿਆਂ ਨੂੰ ਨੁਕਸਾਨ ਪਹੁੰਚਾਉਣ ਲੱਗ ਗਏ, ਹੋਰ ਜਾਨਵਰਾਂ ਨੂੰ ਨੁਕਸਾਨ ਪਹੁੰਚਾਉਣ ਲੱਗ ਗਏ। ਫੇਰ ਇੱਕ ਗੜਬੜ ਹੋ ਗਈ।
ਇਹ ਮਤਲਬ ਫਿਰ ਉਹਨੂੰ ਕੋਈ ਇਹੋ ਜਿਹੇ ਜਾਨਵਰ ਨੂੰ ਇਹ ਪਹਿਚਾਣ ਥੋੜ੍ਹੀ ਨਾ ਰਹਿੰਦੀ ਆ ਵੀ ਇਹ ਅਮਰੀਕਨ ਸੈਨਿਕ ਨੇ ਜਾਂ ਇਹ ਵੀਅਤਨਾਮੀ ਸੈਨਿਕ ਨੇ। ਉਹਨਾਂ ਨੇ ਦੋਨੋਂ ਸਾਈਡ ਦੇ ਸੈਨਿਕ ਮਾਰਨੇ ਸ਼ੁਰੂ ਕਰਤੇ ਇਹਨਾਂ ਜਾਨਵਰਾਂ ਨੇ। ਈਵਨ ਇੱਕ ਜਗ੍ਹਾ ਤਾਂ ਕਹਿੰਦੇ ਵੀ ਇਸ ਤਰ੍ਹਾਂ ਵੀ ਹੋਇਆ ਵੀ ਵੀਅਤਨਾਮੀ ਤੇ ਅਮਰੀਕਨ ਸੈਨਿਕਾਂ 'ਚ ਲੜਾਈ ਚੱਲ ਰਹੀ ਸੀ, ਉੱਥੇ ਇੱਕ ਇਹੋ ਜਿਹਾ ਜਾਨਵਰ ਪੈਦਾ ਹੋ ਗਿਆ ਤੇ ਈਵਨ ਦੋਨੋਂ ਆਰਮੀਆਂ ਨੂੰ ਮਿਲ ਕੇ ਉਸ ਜਾਨਵਰ ਦੇ ਖਿਲਾਫ ਲੜਨਾ ਪਿਆ। ਸੋ ਇਹ ਉਹ ਮਤਲਬ ਉਸ ਤੋਂ ਬਾਅਦ ਫਿਰ ਕੀ ਹੋਇਆ, ਹੌਲੀ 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 ਉਹਨਾਂ ਨੇ, ਇਹੋ ਜਿਹੇ ਜਾਨਵਰਾਂ ਨੇ ਦੂਸਰੇ ਜਾਨਵਰਾਂ ਦੇ ਨਾਲ ਇੰਟਰਬਰੀਡਿੰਗ ਕਰ ਲਈ, ਜਿਹਦੇ ਨਾਲ ਹਰ ਤਰ੍ਹਾਂ ਦੇ ਜਾਨਵਰ ਦਾ ਸਾਈਜ਼ ਜਿਹੜਾ ਹੈਗਾ ਉਹ ਆਦਮ ਕੱਦ ਹੋ ਗਏ ਕਈਆਂ ਦੇ। ਤਾਂ ਉਹਦੇ ਚੋਂ ਇੱਕ ਖਾਸ ਜਾਨਵਰ ਸਾਹਮਣੇ ਆਇਆ, ਉਹਨੂੰ ਐਮਰੋਹਾਈ ਜਿਹਨੂੰ ਕਹਿੰਦੇ ਨੇ, ਉਹ ਹੈਗਾ ਅਸਲ 'ਚ ਪਤੰਗਾ, ਤੇ ਜਿਹਨੂੰ ਆਪਾਂ ਪਰਵਾਨਾ ਵੀ ਕਹਿ ਦਿੰਦੇ ਹਾਂ, ਤਿਤਲੀ ਵਰਗਾ ਹੁੰਦਾ, ਮੌਥ ਕਹਿੰਦੇ ਨੇ ਇੰਗਲਿਸ਼ ਦੇ ਵਿੱਚ ਉਹਨੂੰ। ਤਾਂ ਉਹ ਕੀ ਹੋਇਆ, ਉਹ ਮੌਥ ਜੈਨੇਟਿਕਲੀ ਇਨਸਾਨ ਵਾਲੇ ਅੱਧੇ ਲੱਛਣ ਉਹ 'ਚ ਇਨਸਾਨ ਵਾਲੇ ਹੋ ਗਏ, ਅੱਧੇ ਦੂਜੇ ਹੋ ਗਏ, ਉਹਦੇ ਫੰਗ ਵੀ ਉੱਗ ਆਏ। ਹੁਣ ਉਹ ਕੀ ਹੈ ਕਿ ਇਸ ਕਾਬਲ ਵੀ ਹੋ ਗਿਆ ਵੀ ਉਹ ਇਨਸਾਨਾਂ ਦੇ ਦਿਮਾਗ ਨੂੰ ਮੈਨੀਪੂਲੇਟ ਵੀ ਕਰ ਲੈਂਦਾ, ਯਾਨੀ ਉਹਨਾਂ ਨੂੰ ਵਰਗਲਾ ਵੀ ਲੈਂਦਾ। ਤਾਂ ਇਹੋ ਜਿਹੇ ਬਹੁਤ ਸਾਰੇ ਡਾਕਟਰ, ਜ਼ਿਆਦਾਤਰ ਮੈਡੀਕਲ ਕਮਿਊਨਿਟੀ ਦੇ ਬੰਦੇ ਜਿਹੜੇ ਨੇ ਉਹਦੇ ਚੇਲੇ ਬਣ ਗਏ ਜਾਂ ਉਹਦੇ ਪ੍ਰਭਾਵ 'ਚ ਆ ਗਏ, ਕਿਉਂਕਿ ਕੀ ਹੈ ਕਿ ਇਹਦੇ ਕੁਛ ਬੜੇ ਅਜੀਬੋ-ਗਰੀਬ ਲੱਛਣ ਨੇ ਜਿਹਦੇ ਕਰਕੇ ਇਹਦੇ ਦੈਵੀ ਜਾਂ ਗੈਬੀ ਜਾਂ ਰੱਬੀ ਹੋਣ ਦਾ ਭੁਲੇਖਾ ਪੈਂਦਾ। ਉਹ ਕੀ ਨੇ ਕਿ ਜਿਵੇਂ ਕੁਛ ਕੈਂਸਰ ਪੇਸ਼ੈਂਟਸ ਹੁੰਦੇ ਨੇ, ਉਹਨਾਂ ਦੇ ਟਿਸ਼ੂਜ਼ ਜਿਹੜੇ ਬਣਨੇ ਬੰਦ ਹੋ ਜਾਂਦੇ ਨੇ। ਤਾਂ ਇਹ ਕੀ ਹੈ ਕਿ ਜੇ ਕਿਸੇ ਦੇ ਅੰਦਰ ਇਹਦਾ ਕੁਛ ਕੁ ਖੂਨ ਜਾਂ ਜਿਹੜਾ ਹੈਗਾ ਕੁਛ ਚੀਜ਼ਾਂ ਨੇ, ਬੋਨ ਮੈਰੋ ਟਾਈਪ ਇਹਦਾ ਕੁਛ ਅੰਦਰ ਲਿਕੁਇਡ ਹੁੰਦਾ, ਅਗਰ ਉਹ ਟਰਾਂਸਪਲਾਂਟ ਕਰ ਦਿੱਤਾ ਜਾਵੇ, ਇੰਪਲਾਂਟ ਕਰ ਦਿੱਤਾ ਜਾਵੇ, ਤਾਂ ਉਹ ਇਨਸਾਨ ਈਵਨ ਕੈਂਸਰ ਵੀ ਟਰੀਟ ਹੋ ਜਾਂਦਾ, ਉਹਦੇ ਗਲੇ ਸੜੇ, ਇਨਸਾਨ ਦਾ ਕੋਈ ਅੰਗ ਗਲ ਜੇ ਉਹਦੇ ਨਾਲ ਟਰੀਟ ਹੋ ਜਾਂਦਾ। ਤਾਂ ਬਹੁਤ ਸਾਰੇ ਇਹੋ ਜਿਹੇ ਡਾਕਟਰ ਨੇ ਜਿਨ੍ਹਾਂ ਨੇ, ਈਵਨ ਮੈਕਸੀਕੋ ਦੇ ਵਿੱਚ ਇੱਕ ਡਾਕਟਰ ਹੈ ਜਿਹਨੇ ਇਹਦੀ ਮਤਲਬ ਕਿ ਆਪਣੀ ਪ੍ਰਸਿੱਧੀ ਦੀ ਭੁੱਖ ਦੇ ਵਿੱਚ ਇਸ ਤਰ੍ਹਾਂ ਦਾ ਪੰਗਾ ਲੈ ਲਿਆ ਤੇ ਆਪਣੇ ਹੌਸਪੀਟਲ ਨੂੰ ਉਹਨੇ ਇਹਦੇ ਟੈਂਪਲ 'ਚ ਹੀ ਕਨਵਰਟ ਕੀਤਾ ਹੋਇਆ। ਨਿਚਲੀਆਂ ਮੰਜ਼ਲਾਂ ਦੇ ਵਿੱਚ ਉਹ ਆਪਣੀਆਂ ਧਾਰਮਿਕ ਰਸਮਾਂ ਨਿਭਾਉਂਦੇ ਨੇ, ਉੱਪਰਲੇ ਪਾਸੇ ਉਹਨਾਂ ਦੇ ਆਪਰੇਸ਼ਨ ਥੀਏਟਰ ਵਗੈਰਾ ਨੇ। ਈਵਨ ਉਹ ਅਹੀਆਂ ਜਿਹੀਆਂ ਬਿਮਾਰੀਆਂ ਦਾ ਇਲਾਜ ਵੀ ਕਰ ਦਿੰਦਾ ਜਿਹਦਾ ਕਿਤੇ ਦੁਨੀਆ 'ਚ ਕਿਤੇ ਵੀ ਇਲਾਜ ਨਹੀਂ ਹੈਗਾ, ਵਿਗਿਆਨ ਦਾਅਵਾ ਹੀ ਨਹੀਂ ਕਰਦਾ ਜਿਹਦਾ ਇਲਾਜ ਹੋਣ ਦਾ ਹਜੇ ਤੱਕ, ਈਵਨ ਕੈਂਸਰ। ਤਾਂ ਉਹ ਕੀ ਹੋਇਆ, ਹੁੰਦਾ ਕੀ ਹੈ ਕਿ ਬਾਅਦ 'ਚੋਂ ਇਹੋ ਜਿਹਾ ਟਰੀਟਮੈਂਟ ਕਰਾਉਣ ਵਾਲੇ ਬੰਦਿਆਂ ਦੇ ਅੰਦਰ ਬਾਡੀ 'ਚ ਉਹ ਚੇਂਜਸ ਆਉਣ ਲੱਗ ਗਈਆਂ, ਜਿਵੇਂ ਕਿ ਉਹ ਪਰਵਾਨਾ ਜਾਂ ਪਤੰਗਾ ਹੁੰਦੇ ਨੇ, ਉਹਨਾਂ ਦੀ ਬਾਡੀ ਦੇ ਵਿੱਚ ਚਲੋ ਫੰਗ ਤਾਂ ਨਹੀਂ ਉੱਗੇ ਮਤਲਬ, ਪਰ ਉਹਨਾਂ ਦੀਆਂ ਜਿਵੇਂ ਆਪਣੀਆਂ ਪਸਲੀਆਂ ਹੁੰਦੀਆਂ ਨੇ, ਐਵੇਂ ਹੱਡੀਆਂ ਜਿਹੀਆਂ ਵਧਣ ਲੱਗ ਗਈਆਂ, ਮਾਸ ਗਲ ਗਿਆ, ਚਿਹਰੇ ਦਾ ਰੰਗ ਬਦਲ ਗਿਆ, ਅੱਖਾਂ ਦਾ ਆਕਾਰ ਬਦਲ ਗਿਆ। ਤਾਂ ਇਸ ਤਰ੍ਹਾਂ ਦੇ ਬਹੁਤ ਮਤਲਬ ਉਹ ਖਤਰਨਾਕ ਫਨੋਮਨਾ ਬਹੁਤ ਦੂਰ ਤੱਕ ਫੈਲ ਗਿਆ। ਉਹ ਥਾਈਲੈਂਡ, ਚਿੱਲੀ, ਬ੍ਰਾਜ਼ੀਲ, ਵੈਨਜ਼ੂਏਲਾ, ਚਾਈਨਾ ਦੇ ਕੁਛ ਪਾਰਟ, ਕੰਬੋਡੀਆ ਦੇ ਕੁਛ ਪਾਰਟ, ਈਵਨ ਅਮੈਰੀਕਾ, ਕੈਨੇਡਾ, ਇਹੋ ਜਿਹੇ ਕੰਟਰੀਆਂ ਤੱਕ ਉਹ ਫੈਲ ਚੁੱਕਾ। ਸਰਕਾਰਾਂ ਇਹਨੂੰ ਜਿੰਨਾ ਮਰਜ਼ੀ ਆਪਣੀ ਮਤਲਬ ਮਾੜੇ ਵਿਗਿਆਨਿਕ ਪ੍ਰਯੋਗ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਲੈਣ, ਪਰ ਉਹਨੂੰ ਲੋਕ ਦੂਸਰੀ ਤਰ੍ਹਾਂ ਨਾਲ ਸਮਝਣ ਲੱਗ ਗਏ। ਈਵਨ ਲੋਕਾਂ ਨੇ ਉਹਦੀ ਪੂਜਾ ਸ਼ੁਰੂ ਕਰਤੀ, ਉਹਦੀਆਂ ਜਾਦੂਈ ਰਸਮਾਂ ਤੱਕ ਕਰਨ ਲੱਗ ਪਏ। ਸੋ ਮੈਂ ਇਹੋ ਜਿਹੀਆਂ ਚੀਜ਼ਾਂ ਬਾਰੇ ਤੁਹਾਨੂੰ ਇਸ ਸੀਰੀਜ਼ ਦੇ ਵਿੱਚ ਕਲੀਅਰ ਕਰੂੰਗਾ ਤੇ ਮੈਂ ਸੀਰੀਜ਼ ਜਿਹੜੀ ਸ਼ੁਰੂ ਕਰ ਰਿਹਾ YouTube ਦੇ ਉੱਤੇ। ਸੋ ਪਲੀਜ਼ ਮੇਰੇ ਚੈਨਲ ਨੂੰ ਜਿਹੜੇ ਵੀ ਰਹੱਸਮਈ ਚੀਜ਼ਾਂ 'ਚ, ਐਦਾਂ ਦੀਆਂ ਚੀਜ਼ਾਂ 'ਚ ਵਿਸ਼ਵਾਸ ਰੱਖਦੇ ਨੇ, ਜਾਣਨਾ ਚਾਹੁੰਦੇ ਨੇ ਉਹਨਾਂ ਦੇ ਪਿੱਛੇ ਦੇ ਵਿਗਿਆਨਿਕ ਕਾਰਨ ਕੀ ਨੇ, ਕਿਉਂਕਿ ਇਹਨਾਂ ਦੇ ਪਿੱਛੇ ਦਾ ਵੀ ਕੋਈ ਵੀ ਕਰਾਮਾਤੀ ਕਾਰਨ ਨਹੀਂ ਹੈਗਾ। ਬਹੁਤ ਸਾਰੀਆਂ ਚੀਜ਼ਾਂ ਦੇ ਪਿੱਛੇ ਵਿਗਿਆਨਿਕ ਕਾਰਨ ਹੀ ਹੁੰਦੇ ਨੇ। ਸੋ ਇਹ ਵਿਗਿਆਨਿਕ ਪੁੱਠੇ ਸਿੱਧੇ ਪ੍ਰਯੋਗਾਂ ਦਾ ਨਤੀਜਾ, ਜਿਹੜੀ ਚੀਜ਼ ਜ਼ਿਆਦਾ ਵਧੀਆ ਬਣ ਜਾਵੇ, ਉਹਨੂੰ ਗੌਰਮੈਂਟ ਕਿਤੇ ਨਾ ਕਿਤੇ ਸਾਡੇ ਤੋਂ ਲੁਕਾਉਂਦੀ ਹੈ, ਕਿਉਂਕਿ ਹੌਲੀ ਹੌਲੀ ਉਸੇ ਟੈਕਨੋਲੋਜੀ ਨੂੰ ਸਾਨੂੰ ਵੇਚ ਕੇ ਹੀ ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਕੈਪੀਟਲਿਸਟਾਂ ਦੀਆਂ ਸਰਕਾਰਾਂ ਬੈਠੀਆਂ ਨੇ, ਉਹਨਾਂ ਨੇ ਸਾਨੂੰ ਇਹੀ ਟੈਕਨੋਲੋਜੀ ਹੌਲੀ ਹੌਲੀ ਵੇਚ ਕੇ ਹੀ ਤਾਂ ਪੈਸੇ ਕਮਾਉਣੇ ਹੁੰਦੇ ਨੇ। ਹੁਣ ਆਪਾਂ ਕਈ ਵਾਰੀ ਸੁਣਦੇ ਹਾਂ ਵੀ ਕਿਸੇ ਆਮ ਪੰਜਾਬ ਦੇ ਮੁੰਡੇ ਨੇ ਜਾਂ ਇੱਕ ਆਮ ਜੇ ਕਿਸੇ ਸੂਬੇ ਦੇ ਬੱਚੇ ਨੇ ਪਾਣੀ ਨਾਲ ਚੱਲਣ ਵਾਲੀ ਕਾਰ ਬਣਾਤੀ, ਪਰ ਹੁੰਦਾ ਕੀ ਹੈ ਕਿ ਉਹ ਬੰਦਾ ਬਾਅਦ 'ਚੋਂ ਨਜ਼ਰ ਵੀ ਨਹੀਂ ਆਉਂਦਾ, ਜਾਂ ਤਾਂ ਉਹਨੂੰ ਪੈਸੇ ਦੇ ਕੇ ਚੁੱਪ ਕਰਾ ਦਿੱਤਾ ਜਾਂਦਾ ਜਾਂ ਵਿਚਾਰੇ ਦੇ ਨਾਲ ਕੋਈ ਗਲਤ ਮਲਤ ਕਰ ਦਿੱਤਾ ਜਾਂਦਾ। ਸੋ ਐਸੀਆਂ ਚੀਜ਼ਾਂ ਜਿਹੜੀਆਂ ਨੇ ਉਹ ਕੀ ਨੇ? ਹਰ ਜਿਹੜੇ ਪੈਰਾਨਾਰਮਲ ਚੀਜ਼ਾਂ ਨੇ, ਜਿਹੜੀਆਂ ਸਧਾਰਨ ਨਹੀਂ ਹੈਗੀਆਂ, ਗੈਰ ਸਧਾਰਨ ਨੇ, ਉਹਨਾਂ ਦੇ ਪਿੱਛੇ ਦੇ ਕਾਰਨ ਕੀ ਨੇ, ਉਹ ਚੀਜ਼ਾਂ ਕੀ ਨੇ, ਦੁਨੀਆ ਭਰ 'ਚ ਇਹੀਆਂ ਜਿਹੀਆਂ ਕੀ ਚੀਜ਼ਾਂ ਨੇ? ਮੋਟੀਆਂ ਮੋਟੀਆਂ ਤਾਂ ਤੁਹਾਡੇ ਸਾਹਮਣੇ ਹੀ ਨੇ, ਏਲੀਅਨਸ ਨੇ, ਇਲੂਮੀਨਾਤੀ ਨੇ, UFOs ਨੇ, ਟਾਈਮ ਟਰੈਵਲ ਹੈ, ਟੈਲੀਪੋਰਟੇਸ਼ਨ ਹੈ, ਟੈਲੀਕਿਨੇਸਿਸ ਹੈ, ਬਹੁਤ ਸਾਰੀਆਂ ਸੁਪਰ ਹਿਊਮਨ ਕੁਆਲਿਟੀਜ਼ ਨੇ। ਬਹੁਤ ਸਾਰੇ ਲੋਕਾਂ ਨੂੰ ਕਰੰਟ ਨਹੀਂ ਲੱਗਦਾ ਹੈ, ਜਾਂ ਬੰਦਾ ਜਿਹਦੇ 'ਚ ਕਰੰਟ ਹੈ, ਕਿਸੇ ਨੂੰ ਹੱਥ ਲਾਉਂਦਾ ਤਾਂ ਉਹਨੂੰ ਕਰੰਟ ਵੱਜਦਾ। ਸੋ ਐਸੀਆਂ ਚੀਜ਼ਾਂ ਦੇ ਉੱਤੇ ਆਪਾਂ ਖੋਜ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਪਿੱਛੇ ਦੇ ਕਾਰਨ ਜਾਣਨ ਦੀ ਕੋਸ਼ਿਸ਼ ਕਰਾਂਗੇ ਇਸ ਸੀਰੀਜ਼ ਦੇ ਵਿੱਚ। ਮੈਨੂੰ ਉਮੀਦ ਹੈ ਮੇਰੇ ਸਾਰੇ ਵੀਰ ਆਪਣਾ ਸਾਥ ਦੇਣਗੇ ਤੇ ਇਸ ਚੈਨਲ ਨੂੰ ਜੁਆਇਨ ਕਰਨਗੇ। ਦੁਬਾਰਾ ਫੇਰ ਮੈਂ ਆਪਣੇ ਚੈਨਲ ਦਾ ਨਾਮ ਦੱਸ ਦਿੰਨਾ, ਪ੍ਰੋਫੈਸਰ ਪਾਰਸ, ਤੇ ਜਿਹੜਾ ਆਪਣਾ ਲਿੰਕ ਹੈਗਾ ਉਹ ਡਾਕਟਰ ਮਨਦੀਪ ਗੌਡ 007 ਦੇ ਨਾਮ ਨਾਲ ਹੈਗਾ। ਸੋ thank you, please ਜਲਦੀ ਜੁਆਇਨ ਕਰੋ ਤਾਂ ਕਿ ਆਪਾਂ ਇਹ ਸੀਰੀਜ਼ ਸ਼ੁਰੂ ਕਰੀਏ।